ਦਾ ਮੇਰੀ ਬੇਨਤੀ ਵੀ ਜੇ ਕਿਸੇ ਨੇ ਛਕਣਾ ਹੋਵੇ ਤਾਂ ਲੰਗਰ ਛਕ ਸਕਦਾ ਜੀ। ਸਾਡੇ ਸਰਪੰਚ ਸਾਹਿਬ ਜੀ ਨੇ ਦੌਲਤ ਰਾਮ ਜੀ ਕਾਲੂਆ, ਉਹਨਾਂ ਵੱਲੋਂ ਜਿਹੜੀ ਜ਼ਰੂਰੀ ਬੇਨਤੀ ਹੈ, ਜਿਹੜੇ ਜ਼ਰੂਰ ਲੰਗਰ ਕਿਸੇ ਨੇ ਛਕਣਾ ਹੋਵੇ ਤਾਂ ਛਕ ਸਕਦਾ। ਹਾਂਜੀ,
ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸਰਪੰਚ ਸਾਹਿਬ, ਖੇਡਣ ਨੂੰ ਬੜਾ ਪਿਆਰ ਆ। ਸਰਪੰਚ ਸਾਹਿਬ, ਇੱਕ ਪਾਸੇ ਜੇਡੀਐਲਸੀ ਆ, ਇੱਕ ਪਾਸੇ ਵਰਲਡ ਵਾਰ ਗਰੁੱਪ ਆ, ਮੁਕਾਬਲਾ ਸਖਤ ਹੋਇਆ ਪਿਆ। ਇਧਰੋਂ ਫੇਰ ਇਹ ਆ ਪੇਂਟ ਮੁੰਡਾ ਵਰਲਡ ਵਾਰ ਗਰੁੱਪ ਆ, ਦੇਖੋ ਕੀ ਕਰਦਾ। ਇੱਕ ਪਾਸੇ ਜੇਡੀਐਲਸੀ ਵਾਲਾ ਖਿੱਚਾ ਕੋਈ ਆ ਰਹੀ ਆ, ਪਰ ਪੇਂਟ ਪੇਂਟ ਨੇ ਵੀ ਅੜੇ ਕੰਡੇ ਕੱਢੇ ਹੋਏ ਆ ਮੇਰੇ ਵੀਰੋ। ਬਸ ਅਗਲੇ ਟਰੈਕਟਰ
ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸਣੇ, ਕੋਈ ਨਿੱਤਰੂ ਵੜੇਵੇਂ ਖਾਣੀ। ਅੱਜ ਕੌਣ ਇਕੱਤੀ ਹਜ਼ਾਰ ਦਾ ਜੇਤੂ ਬਣਦਾ?
ਨਹੀਂ ਵੇਖਣਾ ਪੂਰੀ, ਜਦੋਂ ਓਕੇ ਹੋਈ ਉਦੋਂ ਝੰਡੀ ਸੁੱਟਣੀ ਹੈ ਜਮਾਂ। ਡੀਸੀ ਆ ਸਾਡਾ ਵੀਰ।
ਲਓ ਲਓ ਲਓ, ਪੇਚੇ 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 ਪੇਚੇ। ਇੱਕ ਪਾਸੇ ਵਰਲਡ ਵਾਰ ਗਰੁੱਪ ਚੀਮਾ ਸਾਡਾ ਭਰਾ ਤੇ ਦੂਸਰੇ ਪਾਸੇ ਕਾਲਾ। ਪਰ ਮੈਨੂੰ ਲੱਗਦਾ ਏ ਏ ਏ ਤਾੜੀ ਤੂੜੀ ਮਾਰ ਦਿਆ ਕਰੋ।
ਬੰਦ ਹੋ ਗਿਆ ਬਾਈ। ਜਿੱਤ ਗਿਆ ਬੇਅੰਤ ਚੀਮਾ।
ਹੈਲੋ,
ਵੇਖੋ ਵੇਖੋ ਵੇਖੋ, ਨਹੀਂ ਹੋ ਰਿਸਾ। ਚੱਲ ਓਏ ਪ੍ਰਭੂ। ਸਾਰੀ ਸੰਗਤ ਦਾ ਬਹੁਤ ਧੰਨਵਾਦ ਜਿਹੜੀ ਗਰਾਊਂਡ ਦੇ ਨਾਲ ਸੰਗਤ ਕਹਿੰਦੇ ਖੜੀ ਹੋਈ ਆ, ਸੰਗਤ ਕਹਿੰਦੇ ਰੱਬ ਵਸਦਾ। ਅਗਲੇ ਟਰੈਕਟਰ ਬੋਲੀ ਆ ਕਰਨਾ ਕੀ।
ਹਾਂ ਵੀਰ ਬਣ ਕੇ ਅਗਲੇ ਟਰੈਕਟਰ ਉਹ ਵੀ ਤਿਆਰੀ ਫੜ ਲੈਣਗੇ। ਸਤਵੰਜਾ ਨੰਬਰ ਤੇ ਪੰਜ ਨੰਬਰ ਉਹ ਵੀ ਟਰੈਕਟਰ ਵੀਰ ਬਣ ਕੇ ਤਿਆਰੀ ਫੜ ਲੈਣਗੇ। ਉਸ ਤੋਂ ਬਾਅਦ ਉੱਨੀ।
ਨਹੀਂ ਹੋ ਰਿਸਾ। ਪਾਸੇ ਸਰਪੰਚ, ਇੱਕ ਪਾਸੇ ਪ੍ਰਭੂ। ਨਹੀਂ ਮਰਾਉਣਾ, ਧਿਆਨ ਰੱਖਣਾ। ਬੱਲੇ ਬੱਲੇ, ਬਹੁਤ ਵਧੀਆ ਮੈਚ। ਇਧਰੋਂ ਫੇਰ ਵਾਕਈ ਸਰਪੰਚ ਨਹੀਂ ਮੰਨਦਾ। ਅਗਲੇ ਟਰੈਕਟਰ ਤਿਆਰ ਆ ਬਾਈ। ਹਾਂ,
ਹਾਂ, ਅਗਲੇ ਟਰੈਕਟਰ ਵੀਰੇ ਤਿਆਰ ਰਹਿਣਗੇ।
ਆਓ ਜਾਂਦੇ ਵੋਟਾਂ ਵਾਲੀ ਜੀਪ ਨੂੰ ਵੇਖੋ।
ਹਾਂ, ਭਰਾ ਬਣ ਕੇ ਬੇਨਤੀ, ਅਗਲੇ ਟਰੈਕਟਰ ਗੀਤਾ ਵਾਲੀ ਦਾ, ਪਰ ਦੂਸਰੇ ਪਾਸੇ ਕਰਨ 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 ਕਰਨ
ਫਿਰ ਗਏ ਕਰਨ ਪੰਡਤ, ਕਰਨ ਪੰਡਤ, ਕਰਨ ਪੰਡਤ ਆਇਆ ਹੋਇਆ ਰਗੜਾ ਰੱਖਾ ਇੱਥੇ। ਕਹਿੰਦੇ ਕਰਮਜੀਤ ਚੀਮਾ ਕਹਿੰਦੇ ਐਮਪੀ ਤੋਂ ਲਾਈਵ ਜੁੜਿਆ ਹੋਇਆ। ਇੱਥੇ ਵੇਖੋ ਪਤਾ ਲੱਗ ਜਾਣਾ। ਬੱਲੇ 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 ਬੱਲੇ, ਇੱਥੇ ਇੱਥੇ ਸ਼ਹੀਦਾਂ ਵਾਲਾ ਵੀ ਬਹੁਤ ਭੈੜਾ ਭਜਨ ਮਾਨ ਕਰਦਾ। ਅੱਜ ਕਹਿੰਦੇ ਗੀਜਾ ਭਰ ਕੇ ਲੈਂਦਾ ਲਾਉਣੇ ਫੁੱਲਾ।
ਏ ਆ ਆ ਕਰਨ ਐਨ ਕਹਿੰਦੇ ਦੋਨੇ John Deere ਤਰਵੰਜਾ ਦਸ ਤੇ ਬਵੰਜਾ ਦਸ ਆ ਮੁਕਾਬਲਾ।
ਇੱਥੇ ਛੱਡ ਖੜੋ।
ਰਿੰਕੂ ਜੋੜਕੀ ਤੇ ਬਾਈ ਮੇਵਾ ਮਾਨਸੇ ਤੋਂ ਪੁੱਜਿਆ, ਵੱਡਾ ਧੰਨਵਾਦ ਕਰਦੇ ਆ ਭਰਾ ਦਾ। ਲਓ ਇੱਕ ਪਾਸੇ ਕਰਨ ਬਵੰਜਾ ਦਸ ਵਾਲਾ, ਆਓ ਕਹਿੰਦੇ ਦੂਸਰੇ ਪਾਸੇ ਏ ਕਰਨ। ਕੰਮ ਟੇਢਾ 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 ਹੁੰਦਾ ਜਾਪਦਾ, ਕੰਮ ਟੇਢਾ ਹੁੰਦਾ ਜਾਪਦਾ, ਪਰ ਦੂਸਰੇ ਪਾਸੇ ਦੇਖਾਂਗੇ ਮੁੰਡਾ ਸ਼ਹੀਦਾਂ ਵਾਲੀ।
ਸੈਂਟਰ 'ਚ ਕਰ ਲਓ ਵੀਰ ਜੀ, ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ। ਮਾਰ ਦੇ ਤਾੜੀ, ਚੱਲ ਪਿਆ ਕੰਮ।
ਬੱਲੇ ਬੱਲੇ ਬੱਲੇ, ਇਹ ਤੋਂ ਬਾਅਦ ਤੇਈ ਤੇ ਅਠਾਈ ਨੰਬਰ ਬਈ, ਤੇਈ ਤੇ ਅਠਾਈ ਨੰਬਰ ਤਿਆਰ ਆ, ਠੀਕ ਆ। ਇੱਥੇ
ਜਿਉਂਦੀਅਰ ਨਹੀਂ ਆ ਰੀਸਾਂ ਤੇਰੀਆਂ, ਵਾਹ ਬੱਲੇ ਬੱਲੇ ਕਰਾਈ ਜਾਂਦਾ ਮੁੰਡਾ। ਇਹ ਰਾਜੂ ਆ ਗੋਰਿਆ, ਪੀਵੀ ਇਕੱਤੀ ਮਾਨਸਾ ਵਾਲਾ ਮੁੰਡਾ ਹੈ। ਕੁੜੀਏ ਨੀ ਕੁੜੀਏ ਨੀ ਮਿੱਟੀ ਮਾਲਵੇ ਦੀ ਬੰਦੇ ਅੱਪ ਕਰਾਉਣੀ ਜੰਮਦੀ ਐ।
ਇਹ ਆ ਮੁੰਡਾ ਕਿ
ਆਰਨੇ ਨੇ ਵੀ ਗੱਲਾਂ ਟਿਕਾਣੇ ਲਾਈਆਂ। YouTube ਤੇ ਅੱਛਾ ਨਾਮ ਹੈ ਡਾਗਰ ਦਾ। ਡਾਗਰ ਡਾਗਰ ਹੁੰਦੀ ਐ। ਲੈ ਵੀ ਡਾਗਰ ਆ, ਖਿੱਚ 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 ਕਿ ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ ਹੈ। ਸਾਡਾ ਚੱਲਦਾ ਏ ਧੱਕਾ ਸੀ ਤਾਂ ਕਰਦੇ। ਤਾੜੀ ਮਾਰਦਿਆ ਕਰੋ ਯਾਰ ਵੀਰ ਬਣ ਕੇ, ਤਾੜੀ ਮਾਰਦਿਆ ਕਰੋ। ਮੇਰੇ ਖਿਆਲ ਚ ਅੰਕੁਸ਼ ਲੈ ਵੀ ਡਾਗਰ, ਤੇਰੀਆਂ ਤਾਂ ਗੱਲਾਂ ਕਰਦੇ ਆ ਮੁੰਡੇ ਵੀ YouTube ਤੇ ਮੁੰਡੇ ਦੀ ਚਰਚਾ ਬੜੀ ਹੈ। John Deere ਪੰਜ ਸੌ ਬਵੰਜਾ ਦਸ ਤੇ ਅੱਠ ਸੌ ਪਚਵੰਜਾ।
ਉਧਰ ਝੰਡੇ ਨਹੀਂ ਵੇਖਣਾ ਬਈ ਸਾਰਿਆਂ ਨੇ, ਡਰਾਈਵਰਾਂ ਨੂੰ ਬੇਨਤੀ ਹੈ ਝੰਡੇ ਨਹੀਂ।
ਗੋਰਿਆਂ ਦੀ ਆਵਾਜ਼ ਵਰਗੀ ਅੱਗ ਝੰਡੀ ਜੀ ਹੈ। ਸਾਰੀ ਰਾਤ ਚੱਲਣਾ ਕੰਮ, ਕੱਲ ਤੇ ਪੁੱਜਣਾ ਹੈ। ਟਰੈਕਟਰ ਪੈਂਹਠ ਦੇ ਕਰੀਬ ਆਏ ਹੋਏ ਹੈ।
ਉਹ ਤਾੜੀ ਮਾਰਦੇ ਤਾੜੀ ਇੱਥੇ ਬਵੰਜਾ ਦਸ John Deere ਕੰਪਨੀ। ਵੇਖ ਗੁਰਪ੍ਰੀਤ ਬੰਦਲ ਚਿੱਟਾ ਕਾਲ।
ਗੋਰੇ ਇਹ ਜੱਟ ਦਾ ਘੋੜਾ ਵਾਲਾ ਗੱਜ ਹੈ।
ਬੱਲੇ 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 ਬੱਲੇ, ਇੱਥੇ ਜ਼ੁਲਫਾਂ ਵਾਲਾ, ਟੋਪੀ ਵਾਲਾ ਪਾਈ ਜਾਂਦਾ ਟੋਪੀ ਟੋਪੀ ਟੋਪੀ। ਨਹੀਂ ਇਹ ਰਿਸਾ ਵਾਹ, ਮੁੰਡਾ ਸਲੈਸ਼ਨਾਂ ਚੋਂ ਅੱਗ ਨਿਕਲਦੀ ਆ।
ਇਹ ਪੀਬੀ ਇਕੱਤੀ ਮਾਨਸਾ ਵਾਲਾ ਜੱਜ ਹੈ, ਓਹਾ ਵਾਲਾ ਜੱਜ ਹੈ, ਜਿੱਥੋਂ ਦੀ ਬਲਾਸਟਿਕ ਜੋੜੀ ਮਸ਼ਹੂਰ ਹੈ। ਗੋਰਿਆ, ਤੈਨੂੰ ਵੀ ਪਤਾ ਹੈ, ਇਹ ਉਸ ਪਿੰਡ ਤੋਂ ਆਇਆ ਹੈ। ਹਾਕਮ ਵਾਲੀਏ, ਜੱਗੂ ਦਾ ਵੀ ਨਾਲ ਹੀ ਪਿੰਡ ਆ ਦੋ ਕਿਲੋਮੀਟਰ ਤੇ। ਬਲਾਸਕ ਜੋੜੀ ਵਾਲਾ।
ਆ ਜਾ ਬਈ ਤੇਈ ਤੇ ਅਠਾਈ।
ਮੋਟਾ ਤਾਂ
ਆਹ ਆ ਗਿਆ ਕਹਿੰਦੇ ਲਾਲ ਬਾਈ ਵਾਲਾ।
ਜੱਜ ਤੇ ਮੋਟਾ ਇਕੱਠੇ ਪੜ੍ਹਦੇ ਰਹੇ ਆ, ਮੈਨੂੰ ਪਤਾ ਹੈ।
ਸਟਵਾਰ ਵਾਲਾ ਆ ਗਿਆ।